Advocate Harpal Singh Khara ਸਾਡੇ ਨਾਲ ਮੌਜੂਦ, ਜੋ ਖਡੂਰ ਸਾਹਿਬ ਹਲਕੇ ਦੀ ਸਾਰਾ ਜੋ ਦੇਖ ਰਹੇ ਨੇ। ਖਾਰਾ ਸਾਹਿਬ, ਕਿੱਦਾਂ ਦੇਖਦੇ ਜੀ ਚੋਣ ਮੁਹਿੰਮ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਵਨ ਸਾਈਡਡ ਮੁਕਾਬਲਾ ਹੈ। ਜੀ। ਦੂਸਰੀ ਸਾਈਡ ਤੇ ਕੈਂਡੀਡੇਟ ਸਰੈਂਡਰ ਕਰ ਚੁੱਕੇ ਨੇ। ਕਾਰਨ ਕੀ, ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨੇ ਫੈਸਲਾ ਕਰ ਲਿਆ। ਇਲੈਕਸ਼ਨਾਂ ਦੇ ਵਿੱਚ 10 ਬੰਦੇ ਇਕੱਠੇ ਕਰਨੇ ਹੋਣ ਤਾਂ ਸਾਨੂੰ ਸ਼ਰਾਬ ਦਾ ਸਹਾਰਾ ਲੈਣਾ ਪੈਂਦਾ, ਨਸ਼ੇ ਦਾ ਸਹਾਰਾ ਲੈਣਾ ਪੈਂਦਾ। ਪਹਿਲੋਂ ਬੰਦੇ ਭੇਜਣੇ ਪੈਂਦੇ ਨੇ, ਯਾਰ ਸ਼ਾਮ ਨੂੰ ਸ਼ਰਾਬ ਦਾ ਪ੍ਰੋਗਰਾਮ ਰੱਖ ਲਓ ਤੇ ਸ਼ਰਾਬ ਵਰਤਾ ਦਿਆਂਗੇ, 10 ਬੰਦੇ ਬੁਲਾ ਲਓ। ਤੇ ਪਹਿਲਾ ਪ੍ਰੋਗਰਾਮ ਦੇਖਿਆ ਹੈ 1999 ਤੋਂ ਬਾਅਦ, ਜਦ ਕਿ ਲੋਕ ਆਪਦੀ ਮਰਜ਼ੀ ਦੇ ਨਾਲ ਆਪ ਆਏ ਨੇ, ਜਦ ਕਿ ਬੀਬੀਆਂ ਕਿਤੇ ਨਹੀਂ ਆਉਂਦੀਆਂ। ਇਹ ਪਹਿਲੀ ਵਾਰ ਹੈ 35-40 ਸਾਲ ਦੇ ਬਾਅਦ ਲੋਕ ਇਸ ਤਰ੍ਹਾਂ ਆਏ ਨੇ ਕਿ ਜਿਵੇਂ ਸਾਡਾ ਆਪਦਾ ਕੰਮ, ਹਰ ਬੰਦਾ ਆਪਦਾ ਪਰਸਨਲ ਕੰਮ ਸਮਝ ਰਿਹਾ, ਉਹ ਆਪਦੀ ਜਿੱਤ ਸਮਝ ਰਿਹਾ। ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਸਾਡਾ ਜਿਹੜਾ ਪੰਜਾਬ ਹੈ, ਉਹਦੇ ਨਾਲ ਧੱਕਾ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਰੈਂਡਰ ਕੀਤਾ ਦਿੱਲੀ ਹੈ, ਨਹੀਂ ਤਾਂ ਉਹਦੀ ਜੁਰਤ ਥੋੜਾ ਸੀ ਕਿ 10 ਬੰਦਿਆਂ ਤੇ NSA ਲਾ ਦੇਣੀ। ਸੋ ਲੋਕਾਂ ਨੂੰ ਉਹ ਲੱਗਿਆ ਕਿ ਨਹੀਂ, ਹੁਣ ਬਸ ਇੱਥੇ ਸਾਨੂੰ ਆਪਦੀ ਕੌਮ ਦੇ ਨਾਲ ਖਲੋਣਾ ਚਾਹੀਦਾ ਹੈ। ਜੇ ਅਸੀਂ ਅੱਜ ਆਪਦੀ ਕੌਮ ਦੇ ਨਾਲ ਨਹੀਂ ਖਲੋਂਦੇ, ਤਾਂ ਫਿਰ ਤਾਂ ਅਸੀਂ ਵੀ ਸਰੈਂਡਰ, ਜ਼ਮੀਰ ਹੀ ਸਾਡੀ ਖਤਮ ਹੋ ਗਈ।
ਇਹ ਜਿਹੜਾ ਹਲਕਾ, ਇਹ ਪੰਥਕ ਹਲਕਾ ਮੰਨਿਆ ਜਾਂਦਾ, ਜਿੱਥੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਿਤਾਇਆ ਗਿਆ, ਕਿਤੇ ਨਾ ਕਿਤੇ ਬੀਬੀ ਖਾਲੜਾ ਨੂੰ ਹਰਾਇਆ ਗਿਆ। ਇਹਨੂੰ ਕਿੱਦਾਂ ਦੇਖਦੇ ਜੇ?
ਦੇਖੋ, ਬੀਬੀ ਖਾਲੜਾ ਨੂੰ ਹਰਾਉਣਾ ਕੋਈ ਵਧੀਆ ਫੈਸਲਾ ਨਹੀਂ ਹੋਇਆ, ਪਰ ਜਿੱਥੋਂ ਤੱਕ ਮੈਨੂੰ ਲੱਗਦਾ, ਕਈ ਵਾਰ ਨਾ ਆਪਾਂ ਕੋਈ ਚੀਜ਼ ਦਾ ਪ੍ਰਚਾਰ ਸਹੀ ਨਹੀਂ ਕਰ ਸਕਦੇ। ਜੀ। ਮੈਨੂੰ ਲੱਗਿਆ ਜਿਵੇਂ ਖਾਲੜਾ ਸਾਹਿਬ ਬਾਰੇ ਲੋਕਾਂ ਨੂੰ ਜ਼ਿਆਦਾਤਰ ਡੀਪਲੀ ਨੌਲੇਜ ਨਹੀਂ ਸੀ, ਯੂਥ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਸੀ। ਉਹ ਸੋਸ਼ਲ ਮੀਡੀਆ ਤੇ ਬਾਅਦ ਦੇ ਵਿੱਚ ਇਹ ਚੀਜ਼ਾਂ ਹਾਈਲਾਈਟ ਹੋਈਆਂ। ਤੇ ਭਾਈ ਅੰਮ੍ਰਿਤਪਾਲ ਹੈ ਜਿਹੜੇ, ਉਹ ਮੇਰੇ ਦੇਖਣ ਜਿੱਦਣ 2022 ਜੁਲਾਈ ਅਗਸਤ ਚ ਆਏ ਨੇ, ਉਸ ਤੋਂ ਬਾਅਦ ਹੀ ਉਹ ਹਾਈਲਾਈਟ ਨੇ। ਫਿਰ ਪੰਜਾਬ ਦੇ ਬਾਰੇ ਬੱਚਾ ਬੱਚਾ ਉਹਨਾਂ ਬਾਰੇ ਜਾਣਨ ਲੱਗ ਗਿਆ। ਸੋ ਕਿਤੇ ਨਾ ਕਿਤੇ ਜਾ ਕੇ ਮਿਸ ਅੰਡਰਸਟੈਂਡਿੰਗ ਕਹਿ ਦੂੰਗਾ।
ਤੁਸੀਂ ਵਕੀਲ ਜੇ, ਵਿਰੋਧੀ ਇੱਕ ਸਟੇਜਾਂ ਤੋਂ ਬੜਾ ਸਵਾਲ ਚੁੱਕਦੇ ਕਿ ਭਾਈ ਸਾਹਿਬ ਜਿਹੜਾ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਹੁਣ ਇਹ ਨੋਮੀਨੇਸ਼ਨ ਕਿੱਦਾਂ ਦਾਖਲ ਕਰਵਾਇਆ?
ਨਹੀਂ, ਇਹ ਗੱਲ ਨਹੀਂ, ਇਹ ਗੱਲਾਂ ਤਾਂ ਬਿਨਾਂ ਗੱਲ ਦੀਆਂ ਹੁੰਦੀਆਂ ਨੇ। ਤੁਸੀਂ ਅੱਜ ਮੈਨੂੰ ਸਵਾਲ ਕਰੋ, ਜਦੋਂ ਮੇਰੀਆਂ ਅੱਖਾਂ ਅੱਗੇ ਮੈਂ ਉਹ ਲੋਕਾਂ ਦੇਖਦਾ ਕਾਨਪੁਰ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਸਿੱਖਾਂ ਨਾਲ ਜੋ ਕਤਲੇਆਮ ਹੋਇਆ, ਤੇ ਇੱਕ ਲਫ਼ਜ਼ ਮੂੰਹ ਚੋਂ ਨਿਕਲਦਾ ਹੈ, ਯਾਰ ਸਾਡਾ ਦੇਸ਼ ਹੀ ਨਹੀਂ ਹੈ।
ਜੀ, ਜੀ।
ਤੇ ਇਹ ਗੁੱਸੇ ਵਾਲੀਆਂ ਗੱਲਾਂ ਹੁੰਦੀਆਂ ਨੇ। ਜਿਸ ਕੰਟਰੀ 'ਚ ਰਹਿਣਾ ਹੈ, ਹੁਣ ਨਹਿਰੂ ਹਰੀ ਗੁਲਾਮ ਸੀ ਬਰਤਾਨੀਆ ਦੇ, ਤਾਂ ਸਨ 47 ਤੋਂ ਪਹਿਲਾਂ ਪਟੇਲ ਤੇ ਨਹਿਰੂ ਨੇ ਉੱਥੇ ਇਲੈਕਸ਼ਨ ਲੜੇ ਸੀ। ਸੋ ਇਹ ਖਾਸ ਗੱਲ ਨਹੀਂ ਹੁੰਦੀ। ਇਹ ਸਿਰਫ ਕਾਰਨ ਕੀ ਹੈ, ਇੱਕ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਸਾਡੇ ਲੋਕ ਸਵਾਲ ਖੜਾ ਕਰਦੇ। ਅਸੀਂ ਸਿਰੇ ਦੇ ਚੋਰ ਆਦਮੀ ਉੱਥੇ ਭੇਜਤੇ, ਆਪਦੇ ਆਦਮੀਆਂ ਨੂੰ ਸਾਡੇ ਲੋਕ ਸਵਾਲ ਪੁੱਛਦੇ ਨੇ ਕਿ ਤੂੰ ਪਾਰਲੀਮੈਂਟ ਨਹੀਂ ਜਾਣਾ, ਕਿਉਂ ਨਹੀਂ ਜਾਣਾ? ਪਾਰਲੀਮੈਂਟ ਜਾਣਾ ਚਾਹੀਦਾ ਹੈ।
ਹਰ ਸਿੱਖ ਦਾ ਫਰਜ਼ ਬਣਦਾ ਚੰਗੇ ਬੰਦੇ ਅੱਗੇ ਲੈ ਕੇ ਆਓ। ਵਿਧਾਨ ਸਭਾ ਤੇ ਪਾਰਲੀਮੈਂਟ 'ਚ ਆਪਾਂ ਨਾ ਜਾਵਾਂਗੇ ਤੇ ਹੋਰ ਬਿਹਾਰ ਯੂਪੀ ਭੇਜਾਂਗੇ ਆਪਦੀ ਥਾਂ ਤੇ। ਸੋ ਇਹ ਲੋਕਾਂ ਦੀ ਸੋਚ ਗਲਤ ਹੈ। ਇਹੋ ਜਿਹੇ ਕਰੈਕਟਰ ਜਾਣੇ ਚਾਹੀਦੇ ਨੇ ਜਿਹੜੇ ਆਪਦੇ ਪੰਜਾਬ ਦੇ ਹੋਣ, ਆਪਦੀ ਕੌਮ ਦੇ ਹੋਣ, ਆਪਦੀ ਕੌਮ ਤੇ ਪੰਜਾਬ ਦੀ ਗੱਲ ਕਰਨ।
ਲੱਗਦਾ ਕਿ ਜਿਸ ਤਰ੍ਹਾਂ ਜੇ ਭਾਈ amritpal Singh ਇਹ ਸੀਟ ਲੜਦੇ ਜਿੱਤ ਜਾਂਦੇ ਨੇ ਤੇ ਬਾਕੀ ਲੋਕ ਸਭਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਫੇਰ ਇਹ ਖਿਲਾਰਾਂਗੇ ਕੈਂਡੀਡੇਟ।
ਆਉਣ ਵਾਲੇ ਸਮੇਂ ਦੇ ਅੰਦਰ ਅਗਲੇ ਜਿਹੜੇ 2027 ਦੇ ਇਲੈਕਸ਼ਨ ਨੇ, ਉਹ ਪੰਥਕ ਆਦਮੀ ਹੀ ਇਲੈਕਸ਼ਨ ਲੜਨਗੇ। ਅਸੀਂ ਸੁਖਣਾ ਲਾਹੁਣੀ ਇਹੋ ਜਿਹੇ ਬੰਦੇ ਨੂੰ ਅੱਗੇ ਲਿਆ ਕੇ, ਜਿਹੜੇ ਬੰਦੇ ਜਦੋਂ ਮੁਸੀਬਤ ਪੈਣੀ ਇਹਨਾਂ ਨੇ ਸਰੈਂਡਰ ਕਰਨਾ ਹੈ। ਪੰਜਾਬ ਨੇ ਅੱਜ ਤੱਕ ਸਰੈਂਡਰ ਨਹੀਂ ਕਿਤੇ ਕੀਤਾ, ਔਰ ਜਦੋਂ ਦੇ ਲੀਡਰ ਆਏ ਨੇ ਇਹੋ ਜਿਹੇ, ਇਹਨਾਂ ਨੇ ਪੰਜਾਬ ਦਾ ਭੱਠਾ ਬਹਾ ਕੇ ਰੱਖਤਾ ਹੈ। ਪੰਜਾਬ ਦੇ ਹੱਕ 'ਚ ਬੋਲਣ ਲਈ ਸਾਨੂੰ ਪੰਥਕ ਚਿਹਰੇ ਨਵੇਂ ਲਿਆਉਣੇ ਪੈਣੇ, ਪੁਰਾਣੇ ਨਹੀਂ। ਪੰਥਕ ਚਿਹਰੇ ਤਾਂ ਬੜੇ ਨੇ ਜਿਹੜੇ ਆਪਦੀ ਕੌਮ ਨੂੰ ਪਿੱਛੇ ਜੇ ਪਰਸੋਂ ਚੌਥੇ ਇੱਕ ਲੀਡਰ ਕਹਿ ਰਿਹਾ ਹੈ ਕਿ ਇਹ ਕਤੀੜ ਬੰਦੇ ਨੇ ਨਾਲ ਤੁਰਨ ਵਾਲੇ।
ਜੀ ਜੀ।
ਜਿਹੜੇ ਲੀਡਰ ਨੂੰ ਇਹ ਨਹੀਂ ਪਤਾ ਕਿ ਸਿੱਖ ਕੌਮ ਦੇ ਵਿੱਚ ਅੰਮ੍ਰਿਤਧਾਰੀ ਬੰਦੇ ਨੇ, ਨਾਲ ਬੀਬੀਆਂ ਨੇ, ਤੂੰ ਕਤੀੜ ਬੋਲੀ ਜਾਂਦਾ।
ਉਸ ਲੀਡਰ ਦਾ ਇਹ ਵੀ ਬਿਆਨ ਹੈ ਕਿ ਪਹਿਲਾਂ ਸਾਲਟਾਂ ਚੱਕੀ ਫਿਰਦੇ ਸੀ ਤੇ ਹੁਣ ਸ੍ਰੀ ਸਾਹਿਬ ਚੱਕੀ ਫਿਰਦੇ ਨੇ। ਲੀਡਰ ਦਾ ਇਹ ਵੀ ਬਿਆਨ ਸੀ ਕਿ ਪਹਿਲਾਂ ਸਾਲਟਾਂ ਚੱਕੀ ਫਿਰਦੇ ਸੀ ਤੇ ਹੁਣ ਸ੍ਰੀ ਸਾਹਿਬ ਚੱਕੀ ਫਿਰਦੇ ਨੇ ਬੰਦੇ ਮਾਰਨ ਵਾਸਤੇ।
ਨਹੀਂ, ਇਹ ਬੇਤੁਕੀਆਂ ਗੱਲਾਂ ਨੇ, ਇਹ ਹਾਰ ਦੀ ਨਿਸ਼ਾਨੀ ਹੈ। ਇਹੋ ਜਿਹੀਆਂ ਗੱਲਾਂ ਜਿਹੜੀਆਂ ਛੋਟੇ ਪੱਧਰ ਦੀਆਂ ਕਰਨੀਆਂ, ਇੱਕ ਇਹੋ ਜਿਹੇ ਬੰਦੇ ਦੇ ਮੂੰਹ ਤੇ ਜੱਚਦੀਆਂ ਨਹੀਂ। ਪਰ ਜਿਹੜੇ ਮੈਂ ਗੱਲ ਇੱਥੇ ਖਤਮ ਕਰ ਦੇਣਾ, ਜਿਹੜਾ ਆਪਦੇ ਕਲਚਰ ਨੂੰ ਤੇ ਆਪਦੀ ਕੌਮ ਨੂੰ ਕਤੀੜ ਕਹਿੰਦਾ ਹੈ, ਉਹ ਬੰਦਾ ਕਿੱਡਾ ਸਿਆਣਾ ਹੋਵੇਗਾ। ਉਹੋ ਜਿਹੇ ਬੰਦਿਆਂ ਨੂੰ ਤੁਸੀਂ ਲਿਆਓਗੇ ਅੱਗੇ ਤਾਂ ਸਾਡਾ ਫਿਊਚਰ ਬਹੁਤ ਮਾੜਾ।
ਠੀਕ ਹੈ, ਧੰਨਵਾਦ ਬਹੁਤ ਬਹੁਤ ਤੁਹਾਡਾ।